ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਪੰਜਾਬ ਬੋਰਡ ਦਾ ਜਿਹੜਾ 8ਵੀਂ ਦਾ ਪੇਪਰ ਪੰਜਾਬੀ ਦਾ ਹੋਵੇਗਾ, ਤਾਂ ਇਸ ਦਾ ਹੀ ਸੈਂਪਲ ਪੇਪਰ ਦੇਖਦੇ ਹਾਂ ਇਸ ਵੀਡੀਓ ਵਿੱਚ ਕਿ ਕਿਸ ਤਰ੍ਹਾਂ ਦਾ ਪੈਟਰਨ ਰਹੇਗਾ, ਕਿਸ ਤਰ੍ਹਾਂ ਦਾ ਸਟਰਕਚਰ ਰਹੇਗਾ, ਕਿਵੇਂ ਕਿਸ ਤਰ੍ਹਾਂ ਦਾ ਪੇਪਰ ਆਏਗਾ ਤੇ ਕਿੰਨੇ ਨੰਬਰਾਂ ਦਾ ਹੋਏਗਾ ਤੇ ਇਸ ਦੇ ਨੰਬਰ ਕਿਵੇਂ ਡਿਵਾਈਡ ਕੀਤੇ ਨੇ, ਕਿਹੜੀ ਚੀਜ਼ ਕਿੰਨੇ ਨੰਬਰ ਦੀ ਹੋਏਗੀ। ਤੇ ਇਸ ਵਿੱਚ ਮੋਸਟ ਇੰਪੋਰਟੈਂਟ ਜਿਹੜੇ ਟੋਪਿਕ ਹੈ, ਕੁਐਸਚਨ ਆਨਸਰ ਹੈ, ਉਹ ਸਾਰੇ ਕਵਰ ਕੀਤੇ ਗਏ ਨੇ ਜੋ ਬਾਰ-ਬਾਰ ਪੇਪਰਾਂ 'ਚ ਰਿਪੀਟ ਹੋਏ ਨੇ। ਇਹੀ ਇਸ ਤਰ੍ਹਾਂ ਦਾ ਹੀ ਪੇਪਰ ਆਏਗਾ ਤੇ ਇਸ ਤੋਂ ਹੀ ਕੁਐਸਚਨ ਜਿਹੜੇ ਆ ਰਿਪੀਟ ਹੋਣਗੇ। ਚਲੋ ਦੇਖਦੇ ਹਾਂ ਇਸ ਵੀਡੀਓ 'ਚ। ਜਿਹੜਾ ਪੇਪਰ ਦਾ ਸਮਾਂ ਹੈ, 3 ਘੰਟੇ ਦਾ ਰਹੇਗਾ। ਚਲੋ ਸ਼ੁਰੂ ਕਰਦੇ ਹਾਂ। ਇਸ ਤੋਂ ਇਲਾਵਾ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਜੋ ਮੈਂ ਜੋ ਪੰਜਾਬ ਬੋਰਡ 10ਵੀਂ, ਪਲੱਸ 2 ਦੀਆਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆ ਸਕਾਂ ਔਰ ਜ਼ਿਆਦਾ ਤੋਂ ਜ਼ਿਆਦਾ ਐਪਰੀਸ਼ੀਏਟ ਕਰਨਾ ਹੈ। ਤਾਂ ਪਹਿਲਾ ਇਹਦਾ ਪ੍ਰਸ਼ਨ ਹੈ, ਪਹਿਲਾ ਨੰਬਰ ਹੈ, ਫਸਟ ਨੰਬਰ 'ਤੇ ਤੁਹਾਨੂੰ ਆਏਗਾ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ, ਜੋ ਕਿ 5 ਨੰਬਰ ਦਾ ਹੋਵੇਗਾ। ਜਿਸ ਤਰ੍ਹਾਂ ਕਿ ਇੱਥੇ ਦਿਖਿਆ ਹੈ, ਤੁਸੀਂ ਦੇਖ ਰਹੇ ਹੋ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਗੁਰੂ ਹੋਏ ਹਨ। ਇਸ ਤਰ੍ਹਾਂ ਦਾ ਪੈਰਾਗ੍ਰਾਫ ਆਏਗਾ ਤੁਹਾਨੂੰ ਪੇਪਰ 'ਚ, ਹੋ ਸਕਦਾ ਇਹੀ ਆ ਜੇ, ਤੇ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹਨਾ ਹੈ, ਇਸ 'ਚੋਂ ਹੀ ਤੁਹਾਨੂੰ ਆਨਸਰ ਮਿਲਣਗੇ। ਪਹਿਲਾ ਜਿੱਦਾਂ ਕੁਐਸਚਨ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਪਾਠ ਦੀ ਲੇਖਿਕਾ ਦਾ ਨਾਮ ਦੱਸੋ। ਜਿਹੜਾ ਇਹ ਚੈਪਟਰ ਹੈ 8ਵੀਂ ਕਲਾਸ ਦੀ ਬੁੱਕ 'ਚ ਹੈ, ਇਹਦਾ ਕਹਿੰਦੇ ਲੇਖਿਕਾ ਕੌਣ ਸੀ, ਰਾਈਟਰ ਕੌਣ ਸੀ, ਇਹ ਤੁਸੀਂ ਉੱਪਰੋਂ ਪੜ੍ਹਨਾ। ਇਹਦਾ ਸੀ ਡਾਕਟਰ ਹਰਵਿੰਦਰ ਕੌਰ। ਸ਼੍ਰੀ ਗੁਰੂ ਅਰਜਨ ਦੇਵ ਜੀ ਸਿੱਖ ਧਰਮ ਦੇ ਕਿੰਨਵੇਂ ਗੁਰੂ ਹਨ? ਇਹਦਾ ਤੁਹਾਨੂੰ ਆਨਸਰ ਪੈਰੇ ਦੇ ਵਿੱਚ ਹੀ ਮਿਲ ਜਾਏਗਾ, ਪੈਰਾ ਪੜ੍ਹ ਕੇ ਹੀ, ਪੰਜਵੇਂ। ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਜਿਹੜਾ ਸਥਾਨ ਹੈ, ਸ਼ਹਿਰ ਕਿਹੜਾ ਸੀ? ਇਹ ਵੀ ਤੁਹਾਨੂੰ ਆਨਸਰ ਵਿੱਚੋਂ ਹੀ ਪੜ੍ਹ ਕੇ ਮਿਲ ਜਾਏਗਾ, ਕਿਹੜਾ ਸੀ? ਗੋਇੰਦਵਾਲ ਸਾਹਿਬ। ਸ਼੍ਰੀ ਗੁਰੂ, ਇਹ ਸਾਰਾ ਜਿਹੜਾ ਵਿੱਚ ਹੀ ਦਿੱਤਾ ਗਿਆ ਹੈ, ਦੇਖੋ ਤੁਸੀਂ ਧਿਆਨ ਨਾਲ ਪੜ੍ਹੋ ਉਹਨੂੰ। ਗੋਇੰਦਵਾਲ ਵਿਖੇ ਦਿੱਤਾ ਹੈ ਨਾ, ਅੱਗੇ ਉਹਨਾਂ ਦਾ ਜਨਮ ਦੀ ਡੇਟ ਵੀ ਦਿੱਤੀ ਹੈ, ਕਦੋਂ ਹੋਇਆ ਸੀ, ਇਹ ਵੀ ਤੁਹਾਨੂੰ ਪੈਰੇ 'ਚ ਦਿੱਤੀ ਹੈ, ਤੁਸੀਂ ਬਸ ਪੈਰੇ ਨੂੰ ਧਿਆਨ ਨਾਲ ਪੜ੍ਹਨਾ ਹੈ। ਨੈਕਸਟ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਾਤਾ ਪਿਤਾ ਜੀ ਪਾਸੋਂ ਵਿਰਸੇ ਵਿੱਚ ਕੀ ਪ੍ਰਾਪਤ ਹੋਇਆ? ਇਹ ਵੀ ਤੁਸੀਂ ਧਿਆਨ ਨਾਲ ਪੜ੍ਹਨਾ ਹੈ। ਚੌਥੇ ਦਾ ਸੀ ਆਪਸ਼ਨ ਸੀ, ਸੱਸਾ ਆਪਸ਼ਨ ਸੀ, ਚੌਥੇ ਦਾ ਸੱਸਾ ਸੀ। ਪੰਜਵਾਂ ਵੀ ਪੜ੍ਹਨਾ ਹੈ ਤੁਸੀਂ। ਹੁਣ ਫਿਰ ਤੋਂ ਇੱਕ ਪੈਰਾ ਆਏਗਾ, ਉਹ ਵੀ 5 ਨੰਬਰ ਦਾ ਹੋਏਗਾ, ਇਹਨੂੰ ਵੀ ਪੜ੍ਹ ਕੇ ਤੁਸੀਂ ਪ੍ਰਸ਼ਨ ਦੇ ਉੱਤਰ ਦੇਣੇ ਆ। ਪ੍ਰਸ਼ਨ ਨੰਬਰ 2 ਹੈ ਜਿਹੜਾ, ਉਹ ਵੀ ਪੈਰਾ ਹੀ ਆਏਗਾ। ਦੇਖੋ ਇਸ ਤਰ੍ਹਾਂ ਇਹ ਲੋਹੜੀ ਦੇ ਨਾਲ ਰਿਲੇਟਡ ਪੈਰਾ ਹੈ, ਵਿੱਚ ਗੀਤ ਵੀ ਲਿਖਿਆ ਗਿਆ ਹੈ। ਪੋਹ ਦੇ ਮਹੀਨੇ ਘਰ ਪਰਿਵਾਰ, ਮਤਲਬ ਪੋਹ ਦੇ ਮਹੀਨੇ ਕਿਹੜਾ ਤਿਉਹਾਰ ਆਉਂਦਾ ਹੈ, ਇਸ ਦੇ ਨਾਲ ਰਿਲੇਟਡ, ਲੋਹੜੀ ਦੇ ਨਾਲ ਰਿਲੇਟਡ ਹੈ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹਨਾ ਹੈ ਤੇ ਇਸ ਦੇ ਆਨਸਰ ਦੇਣੇ ਨੇ। ਘਰ ਪਰਿਵਾਰ ਤੇ ਖੇਤੀ ਦਾ ਕੋਈ ਵੀ ਕੰਮ ਚੰਗੀ ਤਰ੍ਹਾਂ ਨਾਲ ਨਿਪੇਰੇ ਕਿਉਂ ਨਹੀਂ ਚੜ੍ਹਦਾ? ਪੋਹ ਦੇ ਮਹੀਨੇ ਵਿੱਚ ਵਧੇਰੇ ਠੰਡ ਹੋਣ ਕਰਕੇ। ਲੋਹੜੀ ਤੋਂ ਦੂਸਰੇ ਦਿਨ ਕਿਹੜਾ ਦੇਸੀ ਮਹੀਨਾ ਸ਼ੁਰੂ ਹੋ ਜਾਂਦਾ ਹੈ? ਇਹ ਵੀ ਤੁਹਾਨੂੰ ਉੱਪਰ ਪੈਰੇ ਵਿੱਚ ਪੜ੍ਹ ਕੇ ਪਤਾ ਲੱਗ ਜਾਏਗਾ। ਤੁਸੀਂ ਬਸ ਪੈਰੇ ਨੂੰ ਧਿਆਨ ਨਾਲ ਪੜ੍ਹਨਾ ਹੈ। ਪਹਿਲਾ ਪੈਰਾ ਵੀ 5 ਨੰਬਰ ਦਾ, ਦੂਸਰਾ ਵੀ 5 ਨੰਬਰ ਦਾ ਹੋਏਗਾ। ਕਿਹੜਾ ਸ਼ੁਰੂ ਹੋ ਜਾਂਦਾ? ਮਾਘ। ਇਸਤਰੀਆਂ ਪਰਿਵਾਰ ਦੇ ਜੀਆਂ ਨੂੰ ਉਦਮੀ ਬਣਾਉਣ ਦੀ ਮੰਗ ਕਰਦੀਆਂ ਹੋਈਆਂ ਕਿਸ ਨੂੰ ਅਗਨੀ ਭੇਟ ਕਰਦੀਆਂ ਹਨ?
ਕਿਸ ਨੂੰ ਅਗਨੀ ਭੇਂਟ ਕਰਦੀਆਂ ਹਨ? ਇਹਦਾ ਆਨਸਰ ਵੀ ਤੁਹਾਨੂੰ ਦਲਿੱਦਰ ਨੂੰ, ਅਗਨੀ ਵਿੱਚ ਪਾ ਦਿੰਦੀਆਂ ਦਲਿੱਦਰ ਨੂੰ। ਬੋਲਦੇ ਨਾ, ਦਲਿੱਦਰ ਆਵੇ ਈਸ਼ਰ ਜਾਵੇ। ਲੋਹੜੀ ਵਾਲੇ ਦਿਨ ਗਰੀਬ ਪਰਿਵਾਰ ਦੀਆਂ ਧੀਆਂ ਦੇ ਵਿਆਹ ਕਿਸ ਨੇ ਕਰਵਾਏ ਸੀ? ਕਿਸ ਨੇ ਕਰਵਾਏ ਸੀ? ਦੁੱਲਾ ਭੱਟੀ ਨੇ। ਗਰੀਬ ਪਰਿਵਾਰ ਦੀਆਂ ਧੀਆਂ ਦੇ ਵਿਆਹ ਕਰਵਾ ਕੇ ਦੁੱਲਾ ਭੱਟੀ ਨੇ ਉਹਨਾਂ ਧੀਆਂ ਦੇ ਪੱਲੇ ਕੀ ਪਾਇਆ ਸੀ? ਗਾਣਾ ਗਾਉਂਦੇ ਨੇ, ਸ਼ੇਰੇ ਸ਼ੱਕਰ ਪਾਈ। ਇਹ ਜੋ ਸੁੰਦਰ ਮੁੰਦਰੀ ਵਾਲਾ ਗੀਤ ਹੈ, ਉੱਪਰ ਦਿੱਤਾ ਹੈ, ਸ਼ੇਰੇ ਸ਼ੱਕਰ ਪਾਈ। ਆਹ ਦੇਖੋ, ਤੁਸੀਂ ਧਿਆਨ ਨਾਲ ਦੇਖੋ, ਤੁਸੀਂ ਬਸ ਪੈਰੇ ਨੂੰ ਧਿਆਨ ਨਾਲ ਪੜ੍ਹਨਾ ਹੈ। ਸ਼ੱਕਰ ਪਾ ਕੇ ਉਹਨਾਂ ਦਾ ਡੋਲਾ ਤੋਰਿਆ ਸੀ, ਲਿਖਿਆ ਤੇ ਸ਼ੱਕਰ ਪਾਈ ਸੀ। ਤੇ ਪ੍ਰਸ਼ਨ ਨੰਬਰ ਤੀਸਰਾ, ਇਹਦੇ ਵਿੱਚ ਤੁਹਾਨੂੰ ਬਹੁ ਵਿਕਲਪੀ ਪ੍ਰਸ਼ਨਾਂ ਦੇ ਉੱਤਰ ਸਹੀ ਤਰ੍ਹਾਂ 5 ਨੰਬਰ ਦਾ ਹੋਵੇਗਾ, ਜਿਸ 'ਚ ਤੁਹਾਨੂੰ ਆਣਗੇ, ਤੁਸੀਂ ਆਪਸ਼ਨ ਆਣਗੇ, ਹੇਠ ਲਿਖਿਆਂ ਵਿੱਚੋਂ ਨਾਮ ਸ਼ਬਦ ਕਿਹੜਾ ਹੈ? ਉਸਨੇ ਕਿੰਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਕਦੇ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਹ ਹੈ ਇਸ ਦਾ ਆਨਸਰ। ਜੋੜਨੀ ਵਿਸ਼ਰਾਮ ਚਿੰਨ੍ਹ ਕਿਹੜਾ ਹੈ? ਜੋੜਨੀ ਵਿਸ਼ਰਾਮ ਚਿੰਨ੍ਹ ਇਹਨਾਂ ਚੋਂ ਕਿਹੜਾ ਹੈ? ਇਹਦੇ 'ਚ ਸ ਤੱਕ, ਸੱਸੇ ਤੱਕ ਤੁਹਾਨੂੰ ਆਪਸ਼ਨ ਦਿੱਤੇ ਗਏ ਨੇ, ਊੜਾ ਐੜਾ ਈੜੀ ਸੱਸਾ। ਇਹਨੂੰ ਤੁਸੀਂ ਧਿਆਨ ਨਾਲ ਦੇਖਣਾ ਹੈ ਤੇ ਇਹਦਾ ਆਨਸਰ ਦੇਣਾ ਹੈ। ਤੀਸਰੇ ਨੰਬਰ ਤੇ ਤੁਹਾਨੂੰ ਇਹੀ ਆਏਗਾ, ਬਹੁ ਵਿਕਲਪੀ ਪ੍ਰਸ਼ਨ, ਮਤਲਬ ਕਿ ਆਪਸ਼ਨ ਦੇ ਕੇ ਤੁਸੀਂ ਟਿਕ ਕਰਨਾ ਹੈ। ਐੜਾ ਇਸ ਦਾ ਆਨਸਰ। ਕਿਸੇ ਸ਼ਬਦ ਦੇ ਸਮਾਨ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਹਨ। ਕੀ ਹੁੰਦੇ ਨੇ? ਸਮਾਨਾਰਥਕ ਸ਼ਬਦ। ਅੱਖ ਦਾ ਤਾਰਾ ਮੁਹਾਵਰੇ ਦਾ ਸਹੀ ਅਰਥ ਹੈ। ਬਹੁਤ ਹੀ ਸੌਖਾ ਮੁਹਾਵਰਾ ਹੈ, ਬਹੁਤ ਪਿਆਰਾ ਆਏਗਾ। ਅਸੀਂ ਕੱਲ੍ਹ ਸਾਇੰਸ ਸਿਟੀ ਦੇਖਣ ਗਏ, ਵਾਕ ਵਿੱਚ ਕਿਰਿਆ ਸ਼ਬਦ ਚੁਣੋ, ਗਏ। ਠੀਕ ਹੈ, ਅੱਗੇ ਤੁਹਾਨੂੰ ਚੌਥੇ ਨੰਬਰ ਤੇ ਆਏਗਾ ਵਸਤੂਨਿਸ਼ਠ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ, ਮੀਨਸ ਛੋਟੇ ਸ਼ੋਰਟ ਕੁਐਸਚਨ ਆਨਸਰ ਹੁੰਦੇ ਆ ਜੋ 5 ਨੰਬਰ ਦੇ ਆਣਗੇ। ਇੱਕ ਇੱਕ ਨੰਬਰ ਦਾ 5 ਕੁਐਸਚਨ ਹੈ, ਇੱਕ ਇੱਕ ਨੰਬਰ ਦੇ ਹੋਣਗੇ। ਪੰਜਾਬੀ ਬੋਲੀ ਦੀ ਲਿਪੀ ਦਾ ਕੀ ਨਾਂ ਹੈ? ਵਰਨ ਕਿਸ ਨੂੰ ਕਹਿੰਦੇ ਨੇ? ਨਾਮ ਕਿਸ ਨੂੰ ਕਹਿੰਦੇ ਨੇ? ਯੋਜਕ ਕਿਸ ਨੂੰ ਕਹਿੰਦੇ ਨੇ? ਨਾਮ ਕਿਸੇ ਸਥਾਨ ਜਗ੍ਹਾ ਦੇ ਨਾਮ ਨੂੰ, ਯੋਜਕ ਜੋ ਦੋ ਸ਼ਬਦਾਂ ਨੂੰ ਆਪਸ ਵਿੱਚ ਜੋੜੇ ਉਸ ਨੂੰ ਯੋਜਕ ਕਿਹਾ ਜਾਂਦਾ ਹੈ। ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਇਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਕੁਐਸਚਨ ਹੈ ਆਣਗੇ। ਇਹ ਪੇਪਰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ, ਮੋਸਟ ਇੰਪੋਰਟੈਂਟ ਨੇ। ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਨਾਮ ਤੁਹਾਨੂੰ ਪਤਾ ਹੈ, ਵਰਨ ਵੀ ਪਤਾ ਹੈ, ਯੋਜਕ ਕਿਸ ਨੂੰ ਕਹਿੰਦੇ ਨੇ, ਜੋ ਦੋ ਅਕਸ਼ਰਾਂ ਨੂੰ ਜੋੜੇ। ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਤੇ ਫਰੈਂਡਸ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਤਾਂ ਜੋ ਮੈਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆ ਸਕਾਂ। ਮੈਂ ਪਲੱਸ 2 ਦੀਆਂ ਔਰ 10th ਦੀਆਂ ਵੀ ਪਾਵਾਂਗੀ ਵੀਡੀਓ। ਨੈਕਸਟ ਅੱਗੇ ਪ੍ਰਸ਼ਨ ਨੰਬਰ 5th, ਪੰਜਵਾਂ ਜਿਹੜਾ ਪ੍ਰਸ਼ਨ ਹੈ, ਉਸ ਵਿੱਚ ਤੁਹਾਨੂੰ ਵਾਕ ਪੜ੍ਹ ਕੇ ਖਾਲੀ ਥਾਵਾਂ ਭਰੋ। ਖਾਲੀ ਥਾਵਾਂ ਆਉਣਗੀਆਂ 5 ਨੰਬਰ ਦੀਆਂ। ਕਿਸੇ ਸ਼ਬਦ ਦੇ ਵਿਰੋਧੀ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਡੈਸ਼ ਹੁੰਦੇ ਨੇ। ਇਸ ਤਰ੍ਹਾਂ ਆਏਗੇ, ਆਪਸ਼ਨ ਵੀ ਆਉਣਗੇ ਤੇ ਖਾਲੀ ਥਾਵਾਂ ਤੁਸੀਂ ਆਪਸ਼ਨ ਦੇ ਕੇ ਭਰਨੀਆਂ ਨੇ। ਕਿਹੜਾ ਮਤਲਬ ਕਿ ਵਿਰੋਧੀ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕੀ ਕਹਿੰਦੇ ਨੇ? ਵਿਰੋਧਾਰਥਕ ਸ਼ਬਦ ਕਹਿੰਦੇ ਨੇ।
ਈ ਆਪਸ਼ਨ ਇਹਦਾ ਸਹੀ ਆਏਗਾ। ਨੈਕਸਟ ਹੈ, ਜੋਗ ਦਾ ਵਿਰੋਧੀ ਸ਼ਬਦ ਹੈ। ਜੋਗ ਦਾ ਵਿਰੋਧੀ ਸ਼ਬਦ ਹੈ ਊੜਾ, ਐੜਾ, ਈੜੀ, ਸੱਸਾ। ਇਹਨਾਂ ਆਪਸ਼ਨਾਂ ਨੂੰ ਧਿਆਨ ਨਾਲ ਦੇਖੋ, ਜੋ ਸਹੀ ਲੱਗਦਾ ਉਸਨੂੰ ਤੁਸੀਂ ਵਿੱਚ ਫਿਲ ਕਰਨਾ ਹੈ। ਇਹ ਉਹ ਕੁਐਸਚਨ ਨੇ ਸਾਰੇ ਜੋ ਬਾਰ-ਬਾਰ ਪੇਪਰਾਂ 'ਚ ਰਿਪੀਟ ਹੋਏ ਨੇ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਰ ਲੈਣਾ ਹੈ। ਵਿਜੋਗ, ਠੀਕ ਹੈ। ਉਚਿਤ ਦਾ ਸਮਾਨਾਰਥਕ ਸ਼ਬਦ, ਮਤਲਬ ਸੇਮ ਹੋਏ ਜੋ ਉਚਿਤ ਦੇ, ਓਪਰਾ, ਢੁਕਵਾਂ, ਅਨੁਚਿਤ, ਸ਼ਲਾਘਾਯੋਗ। ਸ ਆਏਗਾ। ਉਹ ਥਾਂ ਜਿੱਥੇ ਪਹਿਲਵਾਨ ਘੋਲ ਕਰਦੇ ਨੇ ਦੀ ਥਾਂ ਸਹੀ ਇੱਕ ਸ਼ਬਦ ਲਿਖੋ। ਤਾਂ ਇਹਦਾ ਆਨਸਰ ਕੀ ਆਵੇਗਾ? ਅਖਾੜਾ। ਨੈਕਸਟ ਹੈ ਫਿਫਥ, ਅਕਲ ਦਾ ਵੈਰੀ ਮੁਹਾਵਰੇ ਦਾ ਸਹੀ ਅਰਥ ਲਿਖੋ। ਅਕਲ ਦਾ ਵੈਰੀ, ਤਾਂ ਇਹਦਾ ਆਏਗਾ ਸ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਹੈ, ਵੀਡੀਓ ਨੂੰ ਸ਼ੇਅਰ ਕਰਨਾ ਹੈ। ਤੇ ਨੈਕਸਟ ਹੈ ਸਹੀ ਮਿਲਾਨ ਕਰੋ। ਵਿਰਸਾ, ਅੱਗੇ ਛੇਵੇਂ ਨੰਬਰ ਤੇ ਤੁਹਾਨੂੰ ਆਏਗਾ ਸਹੀ ਮਿਲਾਨ ਕਰੋ। 5 ਨੰਬਰ ਦੇ ਹੋਣਗੇ ਵਿਰਸਾ, ਜੱਦੀ ਜਾਇਦਾਦ, ਇਸ ਤਰ੍ਹਾਂ ਦੇ ਆਣਗੇ। ਬਾਉਲੀ ਕੀ ਹੁੰਦੀ ਹੈ? ਬਾਉਲੀ ਹੁੰਦਾ ਪੌੜੀਦਾਰ ਖੂਹ। ਬਖੂਬੀ, ਬਖੂਬੀ ਹੁੰਦਾ ਹੈ ਕਿ ਕੋਈ ਬਹੁਤ ਚੰਗਾ, ਬਹੁਤ ਚੰਗੀ ਤਰ੍ਹਾਂ ਜਿੱਦਾਂ। ਮਨਸੂਬਾ, ਇਰਾਦਾ, ਬਖੂਬੀ ਬਹੁਤ ਚੰਗੀ ਤਰ੍ਹਾਂ, ਤਸੀਹੇ ਕਸ਼ਟ, ਠੀਕ ਹੈ। ਅੱਗੇ ਸੱਤਵੇਂ ਨੰਬਰ ਤੇ ਤੁਹਾਨੂੰ ਆਏਗਾ, 4 ਨੰਬਰ ਦਾ ਹੋਏਗਾ ਇਹ ਕਿ ਸਤਰਾਂ ਵਿੱਚੋਂ ਕਿਸੇ ਇੱਕ ਦੇ ਭਾਵ ਅਰਥ ਲਿਖੋ। ਸਤਰਾਂ ਜਿਹੜੀਆਂ ਪੜ੍ਹਨੀਆਂ, ਇਹਦੇ ਭਾਵ ਅਰਥ ਲਿਖਣੇ ਆ। ਦੋ ਆਣਗੇ ਪੈਰੇ, ਇਹਨਾਂ ਨੂੰ ਤੁਸੀਂ ਧਿਆਨ ਨਾਲ ਪੜ੍ਹਨਾ ਤੇ ਭਾਵ ਅਰਥ ਲਿਖਣੇ ਆ। ਤੇਰੀ ਮਾਖਿਓਂ ਮਿੱਠੀ ਬੋਲੀ ਦੀ ਸਿਫਤ ਕਰਦਿਆਂ ਜੀਉ ਨਾ ਰੱਜਦਾ ਹੈ, ਉਰਦੂ ਹਿੰਦੀ ਦੀਆਂ ਸਾਜ਼ਾਂ ਵਿੱਚ ਸੁਰ ਤਾਲ ਤੇਰਾ ਹੀ ਵੱਜਦਾ ਹੈ। ਜਾਂ ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਉੱਦਮ ਕਰੀਂ ਜ਼ਰੂਰ, ਬਿਨ ਉੱਦਮ ਨਹੀਂ ਕੁਛ। ਇਹ ਜਿਹੜਾ ਆਣਗੇ ਤੁਹਾਨੂੰ ਦੋ ਪੈਰੇ, ਭਾਵ ਦੇਖੋ ਮੈਂ ਦੱਸ ਰਹੀ ਹਾਂ। ਇਸ ਲਾਈਨ ਵਿੱਚ ਪੰਜਾਬੀ ਭਾਸ਼ਾ ਦੀ ਮਿਠਾਸ ਤੇ ਮਹੱਤਤਾ ਦੀ ਵਡਿਆਈ ਕੀਤੀ ਗਈ ਹੈ। ਲੇਖਕ ਕਹਿੰਦਾ ਹੈ ਕਿ ਉਹ ਪੰਜਾਬੀ ਦੀ ਮਿੱਠੀ ਬੋਲੀ ਦੀ ਸਿਫਤ ਕਰ ਲੇਖਕ ਕਹਿੰਦਾ ਹੈ ਕਿ ਉਹ ਪੰਜਾਬੀ ਬੋਲੀ ਦੀ ਮਿੱਠੀ ਸਿਫਤ ਕਰਦੇ ਨਹੀਂ ਰੱਜਦਾ। ਭਾਵੇਂ ਉਰਦੂ ਹਿੰਦੀ ਵਰਗੀਆਂ ਭਾਸ਼ਾਵਾਂ ਵਿੱਚ ਬਹੁਤ ਸੁੰਦਰ ਸਾਜ਼ ਸਮਾਨ ਹਨ, ਪਰ ਸੁਰ ਤਾਲ ਹਮੇਸ਼ਾ ਪੰਜਾਬੀ ਦਾ ਹੀ ਵੱਜਦਾ ਹੈ। ਠੀਕ ਹੈ। ਦੂਜੀ ਅੱਗੇ ਭਾਵ ਅਰਥ ਜਿਹੜਾ ਦੂਸਰਾ ਪੈਰਾ ਸੀ, ਉਸ ਵਿੱਚ ਕਿਹਾ ਹੈ, ਇਸ ਲਾਈਨ ਵਿੱਚ ਉੱਦਮ ਮਿਹਨਤ ਦੀ ਮਹੱਤਤਾ ਨੂੰ ਜਿਹੜਾ ਹੈ, ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਇਹਦੇ 'ਚ ਕੀ ਉੱਦਮ ਮਤਲਬ ਮਿਹਨਤ ਦੀ ਮਹੱਤਤਾ ਨੂੰ ਦਰਸਾਇਆ ਗਿਆ ਹੈ। ਤੁਸੀਂ ਇਸ ਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ, ਜੋ ਮੈਂ ਭਾਵ ਅਰਥ ਦੱਸੇ ਨੇ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲਓ ਜਾਂ ਲਿਖ ਕੇ ਰੱਖ ਲਓ। ਠੀਕ ਹੈ। ਮਿਹਨਤ ਦੀ ਮਹੱਤਤਾ ਨੂੰ ਦਰਸਾਇਆ ਹੈ। ਲੇਖਕ ਕਹਿੰਦਾ ਕਿ ਜੇਕਰ ਮਨ ਵਿੱਚ ਕੋਈ ਇੱਛਾ ਹੋਵੇ ਤਾਂ ਉਸਨੂੰ ਪੂਰਾ ਕਰਨ ਲਈ ਉੱਦਮ ਕਰਨਾ ਚਾਹੀਦਾ, ਮੀਨਸ ਮਿਹਨਤ ਕਰਨੀ ਚਾਹੀਦੀ ਹੈ। ਮਿਹਨਤ 'ਤੇ ਹੀ ਹੈ ਸਾਰਾ। ਨੈਕਸਟ ਤੁਹਾਨੂੰ ਅੱਠਵੇਂ ਨੰਬਰ 'ਤੇ ਆਏਗਾ ਕਿ ਕਿਸੇ ਪੰਜ ਦੇ ਉੱਤਰ ਲਿਖੋ। ਠੀਕ ਹੈ। ਪ੍ਰਸ਼ਨਾਂ ਦੇ ਸੱਤ ਦਿੱਤੇ ਜਾਣਗੇ, ਇਹ ਥੋੜ੍ਹੇ ਲੌਂਗ ਨੇ, ਤੇ ਪੰਜਾਂ 'ਚੋਂ, ਸੌਰੀ, ਤੁਸੀਂ ਕਿਸੇ ਪੰਜ ਦੇ ਉੱਤਰ ਲਿਖਣਾ। ਲੇਖਕ ਕਿਹੜੀਆਂ ਗੱਲਾਂ ਨੂੰ ਨਰਕ ਤੇ ਕਿਹੜੀਆਂ ਨੂੰ ਸਵਰਗ ਆਖਦਾ ਹੈ? ਸਰਾਵਾਂ ਦੀ ਛਿੰਝ ਦੇ ਮੇਲੇ ਦਾ ਦ੍ਰਿਸ਼ ਕਰੋ। ਰੂਪਨਗਰ ਸ਼ਹਿਰ ਦਾ ਸੰਬੰਧ ਭਾਰਤ ਦੀ ਪੁਰਾਤਨ ਸੱਭਿਅਤਾ ਨਾਲ ਕਿਵੇਂ ਜੁੜਿਆ?
ਬਿਪਤਾ ਸਮੇਂ ਭਿੱਖੂ ਤੇ ਉਸਦੇ ਪਰਿਵਾਰ ਲਈ ਰੁੱਖ ਕਿਵੇਂ ਸਹਾਈ ਹੋਏ? ਪੰਜਾਬ ਕੌਰ ਨੂੰ ਜਾਪਿਆ ਜਿਵੇਂ ਲੜਾਈ ਦੀ ਖਬਰ ਨੇ ਉਸਦੇ ਦਿਲ ਦਾ ਚੈਨ ਖੋਹ ਲਿਆ ਹੋਵੇ। ਪੰਜਾਬ ਕੌਰ ਨੂੰ ਅਜਿਹਾ ਕਿਉਂ ਜਾਪਿਆ? ਰਵਿੰਦਰਨਾਥ ਟੈਗੋਰ ਆਪਣੇ ਪਿਤਾ ਨਾਲ ਪੰਜਾਬ ਕਦੋਂ ਆਏ? ਧਿਆਨ ਚੰਦ ਦਾ ਬੁੱਤ ਕਿੱਥੇ ਲੱਗਾ ਹੋਇਆ ਹੈ? ਇਸ ਬੁੱਤ ਦੀ ਕੀ ਵਿਸ਼ੇਸ਼ਤਾ ਹੈ? ਇਹ ਸਾਰੇ ਇੰਪੋਰਟੈਂਟ ਕੁਐਸਚਨ ਨੇ, ਇਹ ਤੁਸੀਂ ਦੇਖ ਲੈਣੇ ਆਪਣੀ ਬੁੱਕ 'ਚੋਂ, ਇਹ ਮੋਸਟ ਇੰਪੋਰਟੈਂਟ ਤੇ ਯਾਦ ਕਰ ਲੈਣੇ ਹੈ। ਅੱਗੇ ਮੁਹਾਵਰੇ, ਕਿਸੇ ਨੂੰ ਪੰਜਾਂ ਨੂੰ ਵਾਕਾਂ ਵਿੱਚ ਵਰਤੋ, ਠੀਕ ਹੈ। ਪੰਜਾਂ ਨੂੰ ਵਰਤਣਾ ਹੈ, 2-2 ਨੰਬਰ ਦੇ, 10 ਨੰਬਰ ਦੇ ਹੋਣਗੇ, ਠੀਕ ਹੈ। ਸਿਜਦਾ ਕਰਨਾ, ਘਾਤਕ, ਚੌਗਿਰਦਾ, ਪਾਰਦਰਸ਼ੀ, ਪ੍ਰਤਿਭਾਸ਼ਾਲੀ, ਸ਼ਾਹਕਾਰੀ, ਅਚੰਭੀ ਲੱਗਣਾ, ਛੂਟ ਵੱਟਣੀ। ਅੱਗੇ ਪੜਨਾਂਵ ਤੋਂ ਕੀ ਭਾਵ ਹੈ? 2 ਨੰਬਰ ਦਾ ਆਏਗਾ। ਅੱਗੇ ਕਿਸੇ ਇੱਕ ਵਿਸ਼ੇ 'ਤੇ ਲੇਖ ਲਿਖੋ, ਮੀਨਸ ਐਸੇ ਲੇਖ ਲਿਖਣਾ ਹੈ ਕਿਸੇ ਵਿਸ਼ੇ 'ਤੇ, 10 ਨੰਬਰ ਦਾ ਆਏਗਾ। ਜਿੱਦਾਂ ਕਿ ਇਹ ਤੁਹਾਨੂੰ ਪੰਜ ਨੇ, ਮੋਸਟ ਇੰਪੋਰਟੈਂਟ ਨੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਪੰਡਿਤ ਜਵਾਹਰ ਲਾਲ ਨਹਿਰੂ, ਦੀਵਾਲੀ, ਸਿਨੇਮਾ ਦੇ ਲਾਭ ਹਾਨੀਆਂ, ਗਣਤੰਤਰ ਦਿਵਸ ਜਾਂ 26 ਜਨਵਰੀ। ਇਹ ਆ ਸਕਦਾ ਕਿਉਂਕਿ ਹੁਣ ਰੀਸੈਂਟਲੀ ਹੁਣੇ ਹੋਇਆ ਹੈ ਤੇ ਇਹ 11ਵੇਂ ਨੰਬਰ 'ਤੇ ਹੈ। ਤੇ ਉਸ ਤੋਂ ਬਾਅਦ 12ਵਾਂ ਪ੍ਰਸ਼ਨ ਤੁਹਾਨੂੰ ਕੀ ਆਏਗਾ ਕਿ ਆਪਣੇ ਸਕੂਲ ਦੇ ਮੁੱਖ ਮੰਤਰੀ ਨੂੰ ਸ਼੍ਰੇਣੀ ਦੁਆਰਾ ਸੈਰ ਸਪਾਟੇ ਸੰਬੰਧੀ ਆਗਿਆ ਲੈਣ ਲਈ ਬੇਨਤੀ ਪੱਤਰ ਲਿਖੋ, 7 ਨੰਬਰ ਦਾ ਆਵੇਗਾ ਇਹ। ਆਪਣੇ ਮਿੱਤਰ ਸਹੇਲੀ ਨੂੰ ਇੱਕ ਪੱਤਰ ਲਿਖੋ ਜਿਸ ਵਿੱਚ ਉਸਨੂੰ 8ਵੀਂ ਜਮਾਤ ਪਾਸ ਕਰ ਲੈਣ 'ਤੇ ਵਧਾਈ ਦਿੱਤੀ ਗਈ ਹੋਵੇ। ਇਹ ਵੀ ਮੋਸਟ ਇੰਪੋਰਟੈਂਟ ਨੇ ਦੋਏ, ਤੇ ਦੋ ਆਉਣਗੇ ਤੁਹਾਨੂੰ, ਇਸ ਵਿੱਚੋਂ ਕੋਈ ਇੱਕ ਕਰਨਾ ਹੈ, ਠੀਕ ਹੈ। ਅੱਗੇ 13ਵੇਂ ਨੰਬਰ 'ਤੇ ਤੁਹਾਨੂੰ ਇਹਦਾ ਟੇਬਲ ਦੀ ਤਰ੍ਹਾਂ ਆਏਗਾ, ਟੇਬਲ ਬਣਿਆ ਹੋਇਆ ਹੈ। ਇਹਨਾਂ ਡੱਬੀਆਂ ਵਿੱਚੋਂ ਤੁਸੀਂ ਕੋਈ 8 ਸਾਰਥਕ ਸ਼ਬਦ ਚੁਣਨੇ ਨੇ, 8 ਸਾਰਥਕ ਸ਼ਬਦ ਲਿਖ ਕੇ ਚੁਣਨੇ ਨੇ, ਮਤਲਬ ਸ਼ਬਦ ਲਿਖੋ, ਇਹਨਾਂ 'ਚੋਂ 8 ਸ਼ਬਦ ਕੋਈ ਲੱਭਣੇ ਆ, ਫਾਈਂਡ ਕਰਨੇ ਆ ਤੇ ਉਹਨਾਂ ਨੂੰ ਲਿਖਣਾ ਹੈ। ਇਹ 4 ਨੰਬਰ ਦਾ ਹੋਏਗਾ, ਠੀਕ ਹੈ। ਅੱਗੇ 14ਵੇਂ ਨੰਬਰ 'ਤੇ ਤੁਹਾਨੂੰ ਆਏਗਾ ਪੜਨਾਂਵ ਕਿਸ ਨੂੰ, ਗ੍ਰਾਮਰ ਪੋਰਸ਼ਨ ਨਾਲ ਰਿਲੇਟਡ, ਜਿਵੇਂ ਉੱਪਰ ਮੈਂ ਦਿਖਾ ਰਹੀ ਹਾਂ, ਠੀਕ ਹੈ। ਦੇਖੋ, ਇੱਦਾਂ ਸਾਰਥਕ ਸ਼ਬਦ ਤੁਸੀਂ ਲੱਭਣੇ ਨੇ, ਧਰਤੀ, ਸਾਰਥਕ ਸ਼ਬਦ 8 ਕੋਈ ਲੱਭਣੇ ਨੇ, ਠੀਕ ਹੈ। ਇਸ ਵਿੱਚੋਂ ਇਹ 4 ਨੰਬਰ ਦਾ ਹੋਵੇਗਾ। 8 ਕੋਈ ਸਾਰਥਕ ਸ਼ਬਦ ਜਿਹੜੇ ਆ ਆਪਾਂ ਫਾਈਂਡ ਕਰਨੇ ਆ। ਇਹ 13ਵੇਂ ਨੰਬਰ 'ਤੇ ਆਏਗਾ। ਤੇ ਲਾਸਟ ਸਾਨੂੰ 14ਵੇਂ ਨੰਬਰ 'ਤੇ ਗ੍ਰਾਮਰ ਦੇ ਪੋਰਸ਼ਨ 'ਚੋਂ ਕੋਈ ਕੁਐਸਚਨ ਪੁੱਛਿਆ ਜਾਏਗਾ, ਜਿੱਦਾਂ ਪੜਨਾਂਵ ਕਿਸ ਨੂੰ ਆਖਦੇ ਨੇ, ਉਦਾਹਰਨ ਸਹਿਤ ਉੱਤਰ ਲਿਖੋ ਜਾਂ ਵਚਨ ਕਿਸ ਨੂੰ ਆਖਦੇ ਨੇ। ਇਹ ਤੁਹਾਨੂੰ 3 ਨੰਬਰ ਦਾ ਆਏਗਾ। ਇਹ 'ਚ ਵੀ ਜਾਂ ਹੋਏਗਾ, 14ਵੇਂ ਨੰਬਰ 'ਤੇ ਜੋ ਆਏਗਾ, ਇਹਨਾਂ ਦੋਵਾਂ 'ਚੋਂ ਕੋਈ ਇੱਕ ਕਰਨਾ ਹੈ, ਆਪਸ਼ਨ ਹੋਣਗੇ ਤੁਹਾਡੇ ਕੋਲ। ਤੇ ਇਸ ਤਰ੍ਹਾਂ 80 ਨੰਬਰ ਦਾ ਪੇਪਰ ਜਿਹੜਾ ਹੋਏਗਾ, 3 ਘੰਟੇ ਦਾ ਪੇਪਰ ਹੋਏਗਾ। ਤੇ ਸਾਰਿਆਂ ਨੂੰ ਬੈਸਟ ਆਫ ਲੱਕ। ਅੱਗੇ ਵੀ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ। ਤੇ ਇਸ ਤੋਂ ਬਾਅਦ ਮੈਂ ਜੋ ਕਿ ਪਲੱਸ 2 ਦਾ ਪੇਪਰ ਹੈ, 24 ਤਰੀਕ ਨੂੰ ਹੋਣ ਜਾ ਰਿਹਾ ਪੰਜਾਬ ਸਿੱਖਿਆ ਬੋਰਡ ਦਾ, ਉਹਦੀ ਵੀਡੀਓ ਅਪਲੋਡ ਕਰਾਂਗੀ ਮੈਥ ਦਾ। ਉਸ ਤੋਂ ਬਾਅਦ ਉਹਨਾਂ ਦਾ ਇੰਗਲਿਸ਼ ਦਾ ਪੇਪਰ, ਫਿਰ ਮੈਂ 10th class ਦੇ ਪੇਪਰ ਜਿਹੜੇ ਅਪਲੋਡ ਕਰਾਂਗੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। Thanks for watching. Channel ਨੂੰ ਸਬਸਕ੍ਰਾਈਬ ਵੀ ਕਰਨਾ ਹੈ। Thanks for watching.